ਇਹ ਬੈਟਰੀ ਵਾਲਾ ਰਿਕਸ਼ਾ ਬਲਵਿੰਦਰ ਕੌਰ ਦੀ ਜ਼ਿੰਦਗੀ ਦੀ ਗੱਡੀ ਚਲਾਉਣ ਦਾ ਇਕਲੌਤਾ ਸਹਾਰਾ, ਪਰ ਹੁਣ ਇਹ ਵੀ ਉਸ ਦਾ ਸਾਥ ਛੱਡ ਗਿਆ ਤੇ ਇੱਕ ਵਾਰ ਫੇਰ ਫਜ਼ਿਲਕਾ ਵਾਸੀ ਇਸ ਅਪਾਹਜ ਔਰਤ ਨੂੰ ਮਦਦਗਾਰਾਂ ਦੀ ਉਡੀਕ ਹੈ। ਕਾਰਨ ਬਲਵਿੰਦਰ ਕੌਰ ਦੇ ਬੈਟਰੀ ਵਾਲੇ ਰਿਕਸ਼ੇ ਦੀਆਂ ਬੈਟਰੀਆਂ ਖਰਾਬ ਹੋ ਗਈਆਂ ਨੇ, ਜਿਨ੍ਹਾਂ ਨੂੰ ਖਰੀਦਣ ਦੇ ਲਈ ਹੁਣ ਉਸ ਦੇ ਕੋਲ ਪੈਸੇ ਨਹੀਂ ਬਚੇ। ਕਰੀਬ ਤਿੰਨ ਸਾਲ ਪਹਿਲਾਂ ਖਾਲਸਾ ਏਡ ਵੱਲੋਂ ਇਹ ਬੈਟਰੀ ਰਿਕਸ਼ਾ ਬਲਵਿੰਦਰ ਕੌਰ ਦੀ ਮਦਦ ਦੇ ਲਈ ਉਸ ਨੂੰ ਦਿੱਤਾ ਗਿਆ ਸੀ, ਤਾਂ ਜੋ ਇਸ ਨੂੰ ਚਲਾ ਕੇ ਉਹ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰ ਸਕੇ। ਪਰ ਜ਼ਿੰਦਗੀ ਦੀਆਂ ਲੋੜਾਂ ਪੂਰੀਆਂ ਕਰਨ ਦੇ ਚੱਕਰ 'ਚ ਉਹ ਇੰਨੀ ਬਚਤ ਨਹੀਂ ਕਰ ਸਕੀ ਕਿ ਮੁੜ ਰਿਕਸ਼ੇ ਦੀਆਂ ਬੈਟਰੀਆਂ ਪਵਾ ਲਵੇ। ਇੱਕ ਤਾਂ ਬਚਪਨ ਤੋਂ ਅਪਾਹਜ ਹੋਣ ਕਾਰਨ ਉਸ ਦੀ ਜ਼ਿੰਦਗੀ ਪਹਿਲਾਂ ਹੀ ਮੁਸੀਬਤਾਂ ਨਾਲ ਭਰੀ ਹੈ। ਪੜ੍ਹਾਈ ਕੀਤੀ, ਸਟੈਨੋ ਸਿੱਖੀ, ਪਰ ਨੌਕਰੀ ਨਹੀਂ ਮਿਲੀ। ਬੇਰੋਜ਼ਗਾਰੀ ਨੇ ਜ਼ਿੰਦਗੀ ਹੋਰ ਔਖੀ ਕਰ ਦਿੱਤੀ। ਮਾਪਿਆਂ ਨੇ ਧੀ ਦਾ ਵਿਆਹ ਵੀ ਕੀਤਾ, ਪਰ ਉਹ ਵੀ ਸਿਰੇ ਨਾ ਚੜਿਆ। ਪਤੀ ਉਸ ਨੂੰ ਪੈਸੇ ਕਮਾ ਕੇ ਲਿਆਉਣ ਲਈ ਤੰਗ ਪਰੇਸ਼ਾਨ ਕਰਨ ਲੱਗ ਪਿਆ। ਨੌਬਤ ਇੱਥੋਂ ਤੱਕ ਆ ਗਈ ਕਿ ਇੱਕ ਦਿਨ ਤਾਂ ਉਸਨੇ ਬਲਵਿੰਦਰ ਨੂੰ ਆਪਣਾ ਜਿਸਮ ਵੇਚ ਕੇ ਪੈਸੇ ਲਿਆਉਣ ਤੱਕ ਦੇ ਲਈ ਕਹਿ ਦਿੱਤਾ। ਆਪਣੇ ਇਹਨਾਂ ਹਾਲਾਤਾਂ ਦੀ ਮਾਰੀ ਉਹ ਘਰ ਆ ਗਈ, ਮੁੜ ਸਹੁਰੇ ਨਹੀਂ ਗਈ। ਜ਼ਿੰਦਗੀ ਜਿਉਣ ਦਾ ਸੰਘਰਸ਼ ਜਾਰੀ ਹੈ। ਬੈਟਰੀ ਰਿਕਸ਼ਾ ਚਲਾਉਣ ਨਾਲ ਉਸ ਦਾ ਗੁਜ਼ਾਰਾ ਚੰਗਾ ਚੱਲ ਰਿਹਾ ਸੀ, ਪਰ ਹੁਣ ਉਹ ਵੀ ਖਰਾਬ ਹੋ ਗਿਆ।
ਸਰ, ਬਹੁਤ ਜ਼ਿਆਦਾ ਔਂਕੜਾਂ ਆ ਰਹੀਆਂ ਮੇਰੀ ਗੱਡੀ ਖਰਾਬ ਹੋਣ ਕਰਕੇ। ਮੈਂ ਬਹੁਤ ਮਾਯੂਸ ਹੋ ਚੁੱਕੀ ਹਾਂ, ਮੈਂ ਦੱਸ ਨਹੀਂ ਸਕਦੀ ਤੁਹਾਨੂੰ। ਮੈਨੂੰ ਇਹ ਫਿਕਰ ਹੈ ਰੋਟੀ ਮੈਂ ਅੱਜ ਪੱਕੀ ਹੈ, ਕੱਲ੍ਹ ਪੱਕੇ ਨਾ ਪੱਕੇ। ਇੰਨੇ ਹਾਲਾਤ ਖਰਾਬ ਹੋਏ ਪਏ ਨੇ।
ਫਿਰ ਗੁਜ਼ਾਰਾ ਕਿਸ ਤਰ੍ਹਾਂ ਚੱਲ ਰਿਹਾ ਘਰ?
ਘਰੇ ਗੁਜ਼ਾਰਾ ਸਰ, ਜਾਵਾਂਗੇ ਤਾਂ ਲਿਆਵਾਂਗੇ ਪੈਨਸ਼ਨ ਤੇ ਮਾੜਾ ਮੋਟਾ ਗੁਜ਼ਾਰਾ ਚਲਾਵਾਂਗੇ, ਉਹ ਵੀ ਕਿਸੇ ਦੇ ਆਟੋ ਤੇ ਬਹਿ ਕੇ।
ਕੀ ਹੋਇਆ ਕੀ ਹੈ?
ਬੈਟ ਬੈਟਰੀਆਂ ਖਰਾਬ ਹੋ ਗਈਆਂ ਸਰ, ਬਲਾਸਟ ਹੋ ਗਿਆ।
ਅੱਛਾ।
ਖਰਚਾ ਕਿੰਨਾ ਦੱਸ ਰਹੇ ਨੇ ਉਹਨੇ ਦਾ?
ਵੈਸੇ ਤਾਂ ਇਹ ਚਾਲੀ ਦੇ ਨੇੜੇ ਹੈਗਾ, ਪਰ ਕੱਟ ਕਟਾ ਕੇ ਜੇ ਬੈਟਰੀਆਂ ਨਾਲ ਲੈਣਗੇ ਫਿਰ ਤਾਂ ਪੈਂਤੀ ਚਾਲੀ। ਇਹ ਜਿਹੜੀ ਲੈਨੇ ਆਪਾਂ ਦੋ ਸਾਲ ਦੀ, ਉਹ ਤਾਂ ਜ਼ਿਆਦਾ ਮਹਿੰਗੀ, ਵੀਹ ਹਜ਼ਾਰ ਦੀ ਇੱਕ ਬੈਟਰੀ ਹੁੰਦੀ ਹੈ। ਮੈਂ ਚਾਹੁੰਦੀ ਹਾਂ ਮੈਨੂੰ ਬੈਟਰੀਆਂ ਪਵਾ ਦੇਣ, ਮੇਰੀ ਜ਼ਿੰਦਗੀ ਦੁਬਾਰਾ ਚੱਲ ਪਏ। ਤੇ ਰ- ਕਈ ਵਾਰੀ ਰਾਸ਼ਨ ਡੀਸੀ ਵੱਲੋਂ, ਰੈੱਡ ਕਰਾਸ ਵੱਲੋਂ ਲੱਗਦਾ, ਉਹ ਲਵਾਇਆ ਜਾਵੇ। ਮੇਰੀ ਮੰਮੀ ਦਾ, ਮੇਰੇ ਡੈਡੀ ਹੈ ਨਹੀਂ ਗੇ, ਕੁਛ ਉਹ ਹੈਲਪ ਹੋ ਸਕਦੀ ਹੈ।
ਵਿਆਹ ਤੋਂ ਬਾਅਦ ਜੇਕਰ ਧੀ ਘਰ ਆ ਜਾਵੇ ਤਾਂ ਮਾਪਿਆਂ ਦੇ ਕੀ ਗੁਜ਼ਰਦੀ ਹੈ, ਇਹ ਕਿਸੇ ਤੋਂ ਲੁਕਿਆ ਨਹੀਂ। ਪਰ ਅਪਾਹਜ ਧੀ ਜੇਕਰ ਘਰ ਬੈਠੀ ਹੋਵੇ ਤਾਂ ਮਾਪਿਆਂ ਦੀ ਰਾਤਾਂ ਦੀ ਨੀਂਦ ਉੱਡ ਜਾਂਦੀ ਹੈ।
ਅਜਿਹੀ ਹੀ ਹਾਲਤ ਬਲਵਿੰਦਰ ਕੌਰ ਦੀ ਮਾਂ ਦੀ ਵੀ ਹੈ, ਜਿਨ੍ਹਾਂ ਅਪੀਲ ਕੀਤੀ ਹੈ ਕਿ ਜਾਂ ਤਾਂ ਸਰਕਾਰ ਉਸ ਦੀ ਪੜ੍ਹੀ ਲਿਖੀ ਧੀ ਨੂੰ ਅਪਾਹਜ ਕੋਟੇ ਦੇ ਵਿੱਚ ਕੋਈ ਨੌਕਰੀ ਦੇ ਦੇਵੇ ਜਾਂ ਫਿਰ ਉਸ ਦੇ ਬੈਟਰੀ ਰਿਕਸ਼ਾ ਦੀਆਂ ਬੈਟਰੀਆਂ ਬਣਵਾ ਦਿੱਤੀਆਂ ਜਾਣ, ਤਾਂ ਜੋ ਉਹਨਾਂ ਦੇ ਘਰ ਦਾ ਗੁਜ਼ਾਰਾ ਚੱਲਦਾ ਰਹੇ।
ਇਹਦੀ ਬੈਟਰੀ ਦੀ ਸੇਵਾ ਹੋ ਜਾਵੇ ਤੇ ਬੱਚਾ ਆਪਦੇ ਆਰੇ ਲੱਗ ਜੇ ਤਾਂ ਉਹਦੀ ਜ਼ਿੰਦਗੀ ਗਾਂਹ ਤੋਰ ਸਕੇ।
ਸਰਕਾਰ ਨਵੀਂ ਬਣੀ ਹੈ, ਕੋਈ ਮਦਦ ਮਿਲੀ ਹੈ ਹੁਣ ਤੱਕ ਜਾਂ ਕੋਈ?
ਹਾਲ ਦੀ ਘੜੀ ਨਹੀਂ, ਮੈਂ ਆਪ ਹੀ ਕਹਿੰਦੀ ਹਾਂ, ਤੁਸੀਂ ਵਿਚੋਲੇ ਆ, ਤੁਸੀਂ ਸਿੱਧੇ ਬਚਾਓ bhagwant mann ਨਾਲ।
ਲੋੜ ਹੈ ਸਰਕਾਰ ਅਤੇ ਦਾਨੀ ਸੱਜਣ ਅਪਾਹਜ ਬਲਵਿੰਦਰ ਕੌਰ ਦੀ ਬਾਂਹ ਫੜਨ, ਤਾਂ ਜੋ ਉਹ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਰਨ ਦੇ ਨਾਲ-ਨਾਲ ਬਜ਼ੁਰਗ ਮਾਂ ਦੀ ਸੇਵਾ ਕਰ ਸਕੇ। PTC News ਦੇ ਲਈ ਅਬੋਹਰ ਤੋਂ ਅਵਤਾਰ ਗਿੱਲ ਦੀ ਰਿਪੋਰਟ।